ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਆਟੇ ਤੋਂ ਬਹੁਤ ਹੀ ਟੇਸਟੀ ਨਮਕੀਨ ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਵੀਡੀਓ ਨੂੰ ਸਾਰੀ ਦੇਖਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਵੀ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਬਿਲਕੁਲ ਨੋਰਮਲ ਆਟਾ ਜਿਹਦੇ ਨਾਲ ਆਪਾਂ ਰੋਟੀ ਬਣਾਉਣੀ ਹੁੰਦੀ ਉਹਦੇ ਤੋਂ ਆਪਾਂ ਬਣਾ ਕੇ ਤਿਆਰ ਕਰਾਂਗੇ ਇਹ ਸਨੈਕਸ। ਤੇ ਉਹਦੇ ਲਈ ਆਪਾਂ ਨੋਰਮਲੀ ਆਟਾ ਲਿਆ ਜੀ, ਜਿਹਦੇ ਨਾਲ ਆਪਾਂ ਆਮ ਰੋਟੀ ਬਣਾਉਣੀ ਹੁੰਦੀ ਆ। ਤੇ ਆਪਾਂ ਕੌਲੀਆਂ 3 ਭਰ ਕੇ ਲਈਆਂ ਏ। ਤੁਸੀਂ ਜਿੰਨੇ ਵੱਧ ਘੱਟ ਬਣਾਉਣੇ ਆ ਓਨਾ ਤੁਸੀਂ ਆਟਾ ਵੱਧ ਜਾਂ ਘੱਟ ਕਰ ਸਕਦੇ ਆ। ਤੇ ਆਪਾਂ ਇਹਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲੈਣਾ ਹੈ ਆਟੇ ਨੂੰ। ਤੇ ਹੁਣ ਆਪਾਂ ਇੱਕ ਚਮਚਾ ਜਿਹੜਾ ਅਜਵਾਇਣ ਦਾ ਲਿਆ ਏ ਤੇ ਆਪਾਂ ਹਥੇਲੀਆਂ 'ਤੇ ਮਲ ਲਿਆ ਏ ਉਹਨੂੰ। ਤੇ ਇੱਕ ਚਮਚਾ ਹੀ ਆਪਾਂ ਚਿੱਟੇ ਨੂਣ ਦਾ ਲਿਆ ਏ, ਉਹ ਵੀ ਵਿੱਚ ਪਾ ਲਿਆ ਇਹਦੇ ਤੇ ਸਮਾਰ ਕੇ ਆਪਾਂ ਇਹਨਾਂ ਨੂੰ ਮਿਲਾ ਲਾਂਗੇ ਸਾਰੀਆਂ ਚੀਜ਼ਾਂ ਨੂੰ ਆਟੇ ਦੇ ਵਿੱਚ। ਬਾਜ਼ਾਰ ਨਾਲੋਂ ਤਾਂ ਵਧੀਆ ਬਹੁਤ ਬਣਦੇ ਆ ਜੀ ਇਹ। ਉਹ ਤਾਂ ਆਟੇ ਤੋਂ ਬਣਾ, ਆਹ ਤਾਂ ਮੈਦੇ ਤੋਂ ਬਣਾਉਂਦੇ ਆ, ਬਟ ਆਪਾਂ ਆਟੇ ਤੋਂ ਬਣਾਉਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾ ਲਾਂਗੇ ਜੀ। 4 ਕੁ ਚਮਚੇ ਆਪਾਂ ਵੱਡੇ ਘਿਓ ਦੇ ਪਾਏ ਆ। ਤਾਂ ਆਪਾਂ ਸਾਰੇ ਆਟੇ ਦੇ ਵਿੱਚ ਇਹਨੂੰ ਹਥੇਲੀਆਂ ਨਾਲ ਮਲ ਮਲ ਕੇ ਨਾ ਸਾਰੇ ਆਟੇ ਦੇ ਵਿੱਚ ਇਹਨੂੰ ਮਿਲਾ ਲੈਣਾ ਆਪਾਂ ਘਿਓ ਨੂੰ। ਪੂਰੀ ਤਰ੍ਹਾਂ ਤੁਸੀਂ ਦੋਨੇ ਹੱਥਾਂ ਦੀ ਮਦਦ ਨਾਲ ਆਟੇ ਨੂੰ ਹਥੇਲੀਆਂ ਨਾਲ ਮਲ ਮਲ ਕੇ ਜਿਹੜਾ ਆਪਾਂ ਘਿਓ ਪਾਇਆ 4 ਚਮਚੇ ਇਹਦੇ ਵਿੱਚ, ਉਹਨੂੰ ਨਾ ਆਪਾਂ ਵਿੱਚ ਮਿਲਾ ਲੈਣਾ ਆਟੇ ਦੇ ਬਿਲਕੁਲ, ਤਾਂ ਕਿ ਆਪਣਾ ਆਟਾ ਹੈ ਜਿਹੜਾ ਉਹ ਨਰਮ ਗੁੱਝ ਕੇ ਤਿਆਰ ਹੋਵੇ। ਲਓ ਜੀ, ਆਪਾਂ ਆਟੇ ਨੂੰ ਪੂਰੀ ਤਰ੍ਹਾਂ ਮਲ ਲਿਆ ਏ ਦੋਨੇ ਹੱਥਾਂ ਨਾਲ ਤੇ ਆਟੇ ਦੇ ਵਿੱਚ ਐਵੇਂ ਮੁੱਠੀ ਵੱਜਣੀ ਚਾਹੀਦੀ ਹੈ। ਤੇ ਹੁਣ ਆਪਾਂ ਇਹਨੂੰ ਗੁੰਨਾਂਗੇ ਤੇ ਹੁਣ ਇਹ ਗੁੰਨਣ ਲਈ ਬਿਲਕੁਲ ਤਿਆਰ ਹੈ। ਤੇ ਜਿਹੜੇ ਇਹਦੇ ਸਨੈਕਸ ਬਣਨਗੇ ਉਹ ਬਿਲਕੁਲ ਕੁਰਕੁਰੇ ਤੇ ਟੇਸਟੀ ਬਣਨਗੇ। ਤੇ ਹੁਣ ਆਪਾਂ ਇਹਨੂੰ ਨੋਰਮਲ ਪਾਣੀ ਦੇ ਨਾਲ ਹੀ ਗੁੰਨ ਕੇ ਤਿਆਰ ਕਰ ਲਾਂਗੇ ਆਪਾਂ, ਜਿਵੇਂ ਆਪਾਂ ਨੋਰਮਲ ਆਟਾ ਗੁੰਨਦੇ ਹਾਂ। ਤੇ ਨਾ ਹੀ ਬਾਹਲਾ ਸਖਤ ਹੈ ਤੇ ਨਾ ਹੀ ਨਰਮ ਹੈ, ਬਿਲਕੁਲ ਸੌਫਟ ਜਿਹਾ ਆਟਾ ਆਪਾਂ ਗੁੰਨ ਕੇ ਤਿਆਰ ਕੀਤਾ ਹੈ। ਬਿਲਕੁਲ ਆਪਾਂ ਆਟੇ ਨੂੰ ਸੌਫਟ ਬਣਾ ਲਿਆ ਹੈ ਮੁੱਕੀ ਦੇ ਕੇ। ਤੇ ਹੁਣ ਆਪਾਂ ਇਹਨੂੰ ਰੈਸਟ ਕਰਨ ਲਈ ਰੱਖ ਦਿਆਂਗੇ ਇੱਕ ਪਾਸੇ। ਤੇ ਤੁਸੀਂ ਇਹਨੂੰ ਢੱਕ ਜ਼ਰੂਰ ਦਿਓ, ਕਿਉਂਕਿ ਇਹਦੇ ਉੱਤੇ ਨਹੀਂ ਤਾਂ ਸਿੱਕਰੀ ਆ ਜਾਂਦੀ ਹੈ ਤੇ ਫਿਰ ਆਪਣੇ ਜਿਹੜੇ ਸਨੈਕਸ ਆ ਉਹ ਬੈਸਟ ਨਹੀਂ ਬਣਨਗੇ, ਵਧੀਆ ਨਹੀਂ ਬਣਨਗੇ ਉਹ। ਤੇ ਹੁਣ ਆਪਾਂ ਕੜਾਹੀ ਧਰ ਲਈ ਜੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ। ਤੇ ਤੇਲ ਆਪਾਂ ਗਰਮ ਹੋਣ ਲਈ ਧਰ ਦਿਆਂਗੇ। ਉਹਦੇ ਤੀਕਰ ਆਪਾਂ ਜਿਹੜੇ ਮਟਰ ਜਾਂ ਸਨੈਕਸ ਕੁਛ ਵੀ ਕਹਿ ਸਕਦੇ ਹਾਂ ਤੁਸੀਂ, ਉਹਨੂੰ ਆਪਾਂ ਕੱਟ ਕੇ ਤਿਆਰ ਕਰਾਂਗੇ। ਬਿਲਕੁਲ ਬਾਜ਼ਾਰ ਵਰਗੇ ਬਣਦੇ ਹੁੰਦੇ ਆ ਇਹ। ਉਹ ਤਾਂ ਮੈਦੇ ਦੇ ਬਣਾਉਂਦੇ ਆ, ਵਾਈਟ ਬਣਾਉਂਦੇ ਆ, ਬਟ ਆਪਾਂ ਇਹ ਜਿਹੜੇ ਬਿਲਕੁਲ ਆਟੇ ਤੋਂ ਬਣਾਵਾਂਗੇ, ਥੋੜ੍ਹੇ ਬਰਾਊਨ ਬਣਨਗੇ ਆਪਣੇ, ਪਰ ਖਾਣ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਤੇ ਆਪਾਂ ਨੋਰਮਲ ਜਿੰਨੀ ਆਪਾਂ ਰੋਟੀ ਬਣਾਉਣੀ ਆ ਉਦੋਂ ਥੋੜ੍ਹਾ ਜਿਹਾ ਵੱਡੇ ਆਪਾਂ ਪੇੜੇ ਕਰ ਲਾਂਗੇ।
ਸਾਰੇ ਪੇੜੇ ਆਪਾਂ ਬਣ ਕਰਕੇ ਤਿਆਰ ਕਰ ਲਏ ਜੀ। ਰੋਟੀ ਤੋਂ ਥੋੜ੍ਹੇ ਜਿਹੇ ਵੱਡੇ ਆਏ ਪੇੜੇ। ਤੇ ਹੁਣ ਆਪਾਂ 4 ਚਮਚੇ ਉਹੀ ਨੋਰਮਲ ਆਟਾ ਲਾਵਾਂਗੇ ਰੋਟੀ ਬਣਾਉਣ ਵਾਲਾ, ਤੇ 4 ਚਮਚੇ ਆਪਾਂ ਇਹਦੇ ਵਿੱਚ ਘਿਓ ਦੇ ਪਾਵਾਂਗੇ ਤੇ ਆਪਾਂ ਇਹਨਾਂ ਦਾ ਇੱਕ ਘੋਲ ਬਣਾ ਕੇ ਤਿਆਰ ਕਰਾਂਗੇ। ਨਾ ਹੀ ਉਹ ਬਾਹਲਾ ਗਾੜ੍ਹਾ ਏ ਤੇ ਨਾ ਹੀ ਬਾਹਲਾ ਪਤਲਾ ਹੋਣਾ ਚਾਹੀਦਾ ਏ। ਤੇ ਆਪਾਂ ਇਹਨਾਂ ਦੋਨੇ ਚੀਜ਼ਾਂ ਨੂੰ ਮਿਲਾ ਲਾਂਗੇ ਚਮਚੇ ਨਾਲ। ਐਵੇਂ ਦਾ ਘੋਲ ਆਪਣਾ ਹੋਣਾ ਚਾਹੀਦਾ ਏ। ਤੇ ਘੋਲ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਆਟੇ ਸੀਗੇ ਜਿਹੜੇ ਪੇੜੇ ਕੀਤੇ, ਉਹ ਵੀ ਆਪਾਂ ਭੰਨ ਕੇ ਰੱਖ ਲਿਆ। ਤੇ ਹੁਣ ਆਪਾਂ ਇਹਨਾਂ ਨੂੰ ਰੋਟੀ ਦੀ ਤਰ੍ਹਾਂ ਵੇਲ ਲਾਂਗੇ ਸਾਰੇ ਪੇੜਿਆਂ ਨੂੰ। ਫਿਰ ਆਪਾਂ 4 ਪੇੜੇ ਵੇਲਾਂਗੇ। ਇੰਨੀ ਕੁ ਮੋਟੀ ਰੱਖਣੀ ਰੋਟੀ, ਆਮ ਰੋਟੀ ਦੀ ਤਰ੍ਹਾਂ ਹੀ ਆ ਇਹ। ਤੇ ਆਪਾਂ ਸਾਰੀਆਂ ਰੋਟੀਆਂ ਵੇਲ ਕੇ ਤਿਆਰ ਕਰ ਲਈਆਂ। ਹੁਣ ਆਪਾਂ ਇੱਕ ਰੋਟੀ ਹੈ ਜਿਹੜੀ, ਇਹਦੇ ਉੱਤੇ ਆਪਾਂ ਜਿਹੜਾ ਘੋਲ ਬਣਾਇਆ ਏ, ਉਹ ਆਪਾਂ ਸਾਰੇ ਪਾਸੇ ਫੈਲਾ ਦਿਆਂਗੇ ਰੋਟੀ ਦੇ ਉੱਤੇ। ਇਹਦੇ ਨਾਲ ਜਿਹੜੇ ਆਪਣੇ ਮਟਰ ਬਣਨਗੇ ਉਹ ਬਹੁਤ ਹੀ ਟੇਸਟੀ ਤੇ ਕੁਰਕੁਰੇ ਬਣਨਗੇ ਐਵੇਂ ਕਰਨ ਨਾਲ। ਤੇ ਹੁਣ ਆਪਾਂ ਇਹਦੇ ਉੱਤੇ ਦੂਜੀ ਰੋਟੀ ਆ ਉਹ ਮੁੱਧੀ ਮਾਰ ਦਿਆਂਗੇ ਤੇ ਇਹਦੇ ਉੱਤੇ ਵੀ ਆਪਾਂ ਉਹ ਦੂਜਾ ਘੋਲ ਲਗਾ ਲਾਂਗੇ ਜਿਹੜਾ ਆਪਾਂ ਬਣਾਇਆ ਏ। ਤੇ ਇੱਕ ਰੋਟੀ ਆਪਾਂ ਹੋਰ ਇਹਦੇ ਉੱਤੇ ਮੁੱਧੀ ਮਾਰ ਲਾਂਗੇ। ਪੂਰੀ ਤਰ੍ਹਾਂ ਨਾਲ ਤੁਸੀਂ ਫੈਲਾ ਲਿਓ ਇਹ ਜਿਹੜਾ ਘੋਲ ਬਣਾਇਆ ਆਪਾਂ। ਤੇ ਆਪਾਂ ਚਾਰੇ ਰੋਟੀਆਂ ਇੱਕ ਦੂਜੀ ਦੇ ਉੱਤੇ ਮੁੱਧੀਆਂ ਮਾਰ ਲਈਆਂ ਏ ਉਹ ਘੋਲ ਬਣਾ ਬਣਾ ਕੇ। ਤੇ ਹੁਣ ਆਪਾਂ ਇਹਦੇ ਉੱਤੇ ਥੋੜ੍ਹਾ ਸੁੱਕਾ ਆਟਾ ਪਾ ਕੇ ਤੇ ਉਹੀ ਘੋਲ ਫੇਰ ਲਾ ਲੈਣਾ ਏ। ਤੇ ਆਪਾਂ ਇਹਨੂੰ ਦੇਵਾਂਗੇ ਜੀ ਪਰੌਂਠੇ ਦੀ ਸ਼ੇਪ, ਜਿਹੜਾ ਆਪਾਂ ਚੌਰਸ ਪਰੌਂਠਾ ਬਣਾਉਣੇ ਹੁੰਦੇ ਹਾਂ। ਆਮ ਹੀ ਜਿਹੜਾ ਆਪਾਂ ਨੋਰਮਲ ਪਰੌਂਠਾ ਬਣਾਉਂਦੇ ਹੁੰਦੇ ਹਾਂ ਚੌਰਸ, ਬਿਲਕੁਲ ਉਹਦੀ ਸ਼ੇਪ ਦੇਣੀ ਆ। ਤੇ ਆਪਾਂ ਘੋਲ ਇਹ ਚਾਰੇ ਪਾਸੇ ਲਾਉਣਾ ਤੁਸੀਂ ਭੁੱਲਣਾ ਨਹੀਂ, ਇਹ ਸਾਰੇ ਪਾਸੇ ਲਾ ਲੈਣਾ ਏ। ਤੇ ਹੁਣ ਆਪਾਂ ਇਹਦੇ ਉੱਤੇ ਫੇਰ ਘੋਲ ਲਾ ਲਾਂਗੇ। ਜਿਹੜੀਆਂ ਜਿਹੜੀਆਂ ਪਰਤਾਂ ਆਪਾਂ ਮੋੜਦੇ ਜਾਵਾਂਗੇ ਉਹਨਾਂ ਉੱਤੇ ਆਪਾਂ ਇਹ ਘੋਲ ਲਾਵਾਂਗੇ ਤੇ ਬਿਲਕੁਲ ਇਹਨੂੰ ਪਰੌਂਠੇ ਦੀ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ। ਤੇ ਫਿਰ ਆਪਾਂ ਪਰੌਂਠੇ ਨੂੰ ਵੇਲਾਂਗੇ। ਪਰੌਂਠੇ ਨੂੰ ਆਪਾਂ ਵੇਲ ਕੇ ਤਿਆਰ ਕਰ ਲਿਆ ਏ। ਤੇ ਹੁਣ ਤੁਸੀਂ ਆਪਣੀ ਮਨਪਸੰਦ ਦੇ ਮਟਰ ਜਿਹੇ ਜਿਹੇ ਵੀ ਤੁਸੀਂ ਬਣਾਉਣੇ ਚਾਹੁੰਦੇ ਆ ਉਹ ਜਿਹੇ ਬਣਾ ਸਕਦੇ ਆ। ਤੇ ਬਟ ਆਪਾਂ ਨੋਰਮਲੀ ਚੌਰਸ ਆਪਾਂ ਬਣਾਏ ਆਪਣੇ ਸਾਰੇ ਤਿਆਰ ਕਰ ਲਏ ਜਿਹੜੇ ਆਪਾਂ ਰੋਟੀਆਂ ਤੋਂ ਬਣਾਏ ਸੀਗੇ। ਆਪਾਂ ਪਹਿਲਾਂ ਸਾਰੇ ਮਟਰ ਤਿਆਰ ਕਰਾਂਗੇ ਕੱਟ ਕੇ।
ਤੇ ਐਵੇਂ ਆਪਾਂ ਦੂਜਾ ਪ੍ਰੋਸੈਸ ਕਰ ਲਿਆ ਏ, ਚਾਰ ਰੋਟੀਆਂ ਦਾ ਹੋਰ ਬਣਾ ਲਿਆ ਏ। ਤੇ ਹੁਣ ਆਪਾਂ ਫੇਰ ਇਸ ਨੂੰ ਪਰੌਂਠੇ ਦੀ ਸ਼ੇਪ ਦੇ ਕੇ ਤੇ ਆਪਾਂ ਇਸੇ ਤਰ੍ਹਾਂ ਦੂਜੇ ਵੀ ਸਨੈਕਸ ਆਪਣੇ ਕੱਟ ਕੇ ਤਿਆਰ ਕਰ ਲਾਂਗੇ। ਫਿਰ ਆਪਾਂ ਸਾਰੇ ਆਪਦੇ ਸਨੈਕਸ ਕੱਟ ਕੇ ਤਿਆਰ ਕਰ ਲਿਆ ਜੀ, ਤਾਂ ਕਿ ਆਪਾਂ ਨੂੰ ਤਲਣ ਦੇ ਵਿੱਚ ਆਸਾਨੀ ਹੋਵੇ। ਤੇ ਤੇਲ ਆਪਣਾ ਹੋ ਗਿਆ ਹੈ ਗਰਮ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਇੱਕ ਮਟਰ ਪਾ ਕੇ ਤਲਾਂਗੇ ਜੀ। ਤੇਲ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ ਤੇ ਬਾਹਲਾ ਗਰਮ ਵੀ ਨਹੀਂ ਹੋਣਾ ਚਾਹੀਦਾ, ਬਸ ਠੀਕ ਠੀਕ ਹੈ ਇਹ ਤੇਲ ਆਪਣਾ। ਜੇ ਆਪਾਂ ਇੱਕਦਮ ਗਰਮ ਤੇਲ ਦੇ ਵਿੱਚ ਬਾਹਲੇ ਦੇ ਵਿੱਚ ਪਾ ਦਿੱਤਾ, ਇਹਨਾਂ ਨੇ ਬਰਾਊਨ ਤਾਂ ਛੇਤੀ ਹੋ ਜਾਣਾ, ਬਟ ਵਿੱਚੋਂ ਇਹਨਾਂ ਨੇ ਕ੍ਰਿਸਪੀ ਨਹੀਂ ਹੋਣਾ। ਤੇ ਮਟਰ ਸੀਗੇ ਜਿਹੜੇ ਆਪਣੇ ਬਿਲਕੁਲ ਬਰਾਊਨ ਹੋ ਗਏ ਆ ਜੀ। ਹੁਣ ਇਹਨਾਂ ਦਾ ਕਲਰ ਬਰਾਊਨ ਹੀ ਰਹੂਗਾ। ਤੇ ਜਿਹੜੇ ਮਾਰਕੀਟ ਦੇ ਵਿੱਚ ਹੁੰਦੇ ਆ, ਉਹ ਮੈਦੇ ਤੋਂ ਬਣਦੇ ਆ, ਤਾਨੇ ਕਰਕੇ ਉਹ ਚਿੱਟੇ ਹੁੰਦੇ ਆ। ਤੇ ਆਪਾਂ ਰੋਟੀ ਬਣਾਉਣੀ ਜਿਹੜੀ ਆਟਾ ਉਹੀ ਯੂਜ ਕੀਤਾ ਹੈ ਆਪਾਂ। ਤੇ ਹੁਣ ਆਪਾਂ ਆਪਣੇ ਮਟਰਾਂ ਨੂੰ ਕੱਢ ਲਾਂਗੇ ਜੀ। ਤੇ ਇਹਨੂੰ ਮੋਰੀਆਂ ਵਾਲੀ ਟੋਕਰੀ ਦੇ ਵਿੱਚ ਕੱਢਣਾ ਹੀ ਲਾਜ਼ਮੀ ਆ। ਜੇ ਤੁਸੀਂ ਬੰਦ ਭਾਂਡੇ ਦੇ ਵਿੱਚ ਕੱਢੋਗੇ ਤਾਂ ਇਹ ਗਰਮ ਹੈ ਤੇ ਇਹਨਾਂ ਦੀ ਭਾਫ ਨਾਲ ਇਹ ਜਿਹੜੇ ਆਪਣੇ ਸਨੈਕਸ ਹੈ ਇਹ ਚੀੜੇ ਹੋ ਜਾਣਗੇ, ਕ੍ਰਿਸਪੀ ਨਹੀਂ ਹੋਣਗੇ। ਤੇ ਤੁਸੀਂ ਇਹਨੂੰ ਹਵਾਦਾਰ ਬਰਤਨ ਦੇ ਵਿੱਚ ਹੀ ਕੱਢਣਾ ਤੇ ਖੁੱਲ੍ਹੇ ਬਰਤਨ ਦੇ ਵਿੱਚ ਕੱਢਿਓ। ਤੇ ਹੁਣ ਆਪਾਂ ਆਪਣਾ ਦੂਜਾ ਪੂਰ ਪਾ ਲੈਂਦੇ ਹਾਂ ਜੀ। ਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਆਪਾਂ ਫਰਾਈ ਕਰ ਲਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਹੋ ਜਿਹੀ ਲੱਗਦੀ ਆ, ਤੇ ਆਪਾਂ ਨੂੰ ਹੌਸਲਾ ਵੀ ਮਿਲਦਾ ਤੁਹਾਡੇ ਕਮੈਂਟ ਕਰਨ ਨਾਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਹੋਰ ਵੀ ਭੈਣ ਭਾਈ ਆਪਣੇ ਨਾਲ ਜੁੜ ਸਕਣ ਤੇ ਆਪਾਂ ਨੂੰ ਸਪੋਰਟ ਹੋ ਸਕੇ। ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਆਪਣੇ ਮਟਰ ਸੀਗੇ ਉਹਨਾਂ ਨੂੰ ਕੱਢ ਕੇ ਤਿਆਰ ਕਰ ਲਿਆ ਏ। ਬੜੀ ਆਸਾਨੀ ਜੀ ਨਾਲ ਬਣਨ ਵਾਲੀ recipe ਹੈ ਇਹ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣੀ ਹੈ। ਤੇ ਹੁਣ ਆਪਣਾ ਲਾਸਟ ਵਾਲਾ ਪੂਰ ਸੀਗਾ ਜਿਹੜਾ, ਉਹ ਵੀ ਆਪਾਂ ਪਾ ਲੈਂਦੇ ਹਾਂ। ਇਹ ਚਾਰ ਪੂਰ ਬਣ ਗਏ ਸੀਗੇ ਜੀ ਆਪਣੇ। ਤੇ ਆਪਾਂ ਸਾਰੇ ਮਟਰ ਕੱਢ ਕੇ ਤਿਆਰ ਕਰ ਲਿਆ ਤਲ ਕੇ, ਬਹੁਤ ਹੀ ਟੇਸਟੀ ਤੇ ਕ੍ਰਿਸਪੀ ਮਟਰ ਬਣ ਕੇ ਤਿਆਰ ਹੋਏ ਸੀਗੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।